ਹਾਂਜੀ ਮਾਈ YouTube family, ਅੱਜ ਦਾ ਵਲੋਗ ਜੋ ਤੁਹਾਨੂੰ ਅਸੀਂ ਦਿਖਾਉਣ ਜਾ ਰਹੇ ਹਾਂ ਅੰਬਾਲੇ ਤੋਂ ਸ਼ਾਹਬਾਦ ਰੋਡ ਤੇ ਨੌ ਗਜਾ ਪੀਰ ਬਾਬਾ ਜੀ ਦਰਗਾਹ। ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ ਨੌ ਗਜਾ ਪੀਰ ਬਾਬਾ ਜੀ ਦਰਗਾਹ ਜੀ। ਅੱਜ ਅਸੀਂ ਉਰੇ ਆਏ ਹੋਏ ਹਾਂ। ਆ ਇੱਧਰ ਪੈ ਜਾਂਦਾ ਜੀ ਅੰਬਾਲਾ ਰੋਡ, ਆ ਇੱਧਰ ਮੇਰੇ ਪਿੱਛੇ ਬੈਕ ਸਾਈਡ ਤੁਸੀਂ ਦੇਖ ਰਹੇ ਹੋ, ਇੱਧਰ ਸ਼ਾਹਬਾਦ ਰੋਡ ਜਾ ਰਹੀ। ਉਰੇ ਰੋਡ ਤੇ ਬਣੀ ਹੋਈ ਨੌ ਗਜਾ ਪੀਰ ਬਾਬਾ ਜੀ ਦਰਗਾਹ। ਤੁਹਾਨੂੰ ਦਿਖਾਵਾਂਗੇ ਪੂਰੀ ਫੁੱਲ ਵੀਡੀਓ, ਐਂਡ ਤੱਕ ਬਣੇ ਰਹੋ ਜੀ। ਠੀਕ ਹੈ ਜੀ। ਤੁਸੀਂ ਦੇਖ ਸਕਦੇ ਹੋ ਸਾਹਮਣੇ ਪੀਰ ਬਾਬਾ ਜੀ ਦਰਗਾਹ ਜੀ। ਲੰਗਰ ਵੀ ਚੱਲ ਰਹੇ ਨੇ, ਪਟਿਆਲੇ ਕੈਟਰਿੰਗ ਵਾਲਿਆਂ ਨੇ ਇੱਥੇ ਲੰਗਰ ਲਗਾਏ ਹੋਏ ਨੇ ਜੀ। ਸੈਯਦ ਸ਼ਰੀਫ ਬਾਬਾ ਨੌ ਗਜਾ ਪੀਰ ਜੀ, ਹਜ਼ਰਤ ਸੈਯਦ ਇਬਰਾਹਿਮ ਬਾਦਸ਼ਾਹ, ਨੌ ਗਜਾ ਪੀਰ ਬਾਬਾ ਜੀ ਦਰਗਾਹ ਜੀ। ਇੱਥੇ ਬੜੀ ਮੰਨਤ ਜੀ, ਲੋਕ ਆਉਂਦੇ ਹੀ ਜਾਂਦੇ, ਗੱਡੀਆਂ ਵਾਲੇ, ਟਰੱਕਾਂ ਵਾਲੇ ਸਾਰੇ ਰੁੱਕ ਕੇ ਮੱਥਾ ਟੇਕ ਕੇ ਜਾਂਦੇ ਨੇ। ਇੱਧਰ ਪਟਿਆਲੇ ਦੇ ਨੇੜੇ ਤੇੜੇ ਜਿੰਨੇ ਕੈਟਰਿੰਗ ਵਾਲੇ ਨੇ, ਉਹਨਾਂ ਨੇ ਲੰਗਰ ਲਗਾਏ ਹੋਏ ਨੇ ਜੀ ਆਪਣੇ ਇੱਧਰ। ਇੱਧਰ ਪ੍ਰਸ਼ਾਦ ਦੀਆਂ ਦੁਕਾਨਾਂ ਲੱਗੇ ਹੋਏ ਨੇ, ਇਹ ਬਾਬਾ ਜੀ ਦਾ ਪ੍ਰਸ਼ਾਦ ਚੜ੍ਹਦਾ ਜੀ। ਆਹ ਫੁੱਲਾਂ ਦੇ ਜੀ। ਇੱਧਰ ਐਂਟਰੀ ਗੇਟ ਹੈ ਜੀ। ਬਹੁਤ ਹੀ ਸੋਹਣੀ ਐਂਟਰੀ ਹੈ ਜੀ। ਦੇਖੋ ਫੁੱਲਾਂ ਦੀ ਸਜਾਵਟ ਕਿੰਨੀ ਸੋਹਣੀ ਕਰੀ ਹੋਈ ਹੈ। ਫੁੱਲਾਂ ਦੀ ਸਜਾਵਟ ਬਹੁਤ ਸੋਹਣੀ ਕਰੀ ਹੋਈ ਹੈ। ਇੱਧਰ ਦੋਨੇ ਪਾਸੇ ਫੁੱਲ ਲੱਗੇ ਹੋਏ ਨੇ। ਅੰਦਰ ਵੀ ਢੋਲ ਢਮੱਕੇ ਵੱਜਦੇ ਹੋਏ, ਲੋਕ ਬਹੁਤ ਦੂਰੋਂ ਦੂਰੋਂ ਮੱਥਾ ਟੇਕਣ ਆਉਂਦੇ ਨੇ ਇੱਥੇ। ਸਾਰੇ ਪਾਸੇ ਟੈਂਟ ਲੱਗੇ ਹੋਏ ਨੇ, ਰੰਗ ਬਰੰਗੇ ਟੈਂਟ ਲੱਗੇ ਹੋਏ ਨੇ, ਸੰਗਤ ਦੇ ਬੈਠਣ ਨੂੰ ਛਾਂ ਦੇ ਵਾਸਤੇ ਟੈਂਟ ਲਾਏ ਹੋਏ ਨੇ। ਸਾਹਮਣੇ ਤੁਸੀਂ ਦੇਖ ਰਹੇ ਹੋ ਬਾਬਾ ਜੀ ਦੀ ਦਰਗਾਹ।
ਬਹੁਤ ਹੀ ਸੋਹਣੀ ਸਜਾਵਟ ਕੀਤੀ ਹੋਈ। ਜੈ ਪੀਰ ਬਾਬਾ ਜੀ, ਜੈ ਪੀਰ ਬਾਬਾ ਜੀ, ਜੈ ਪੀਰ ਬਾਬਾ ਜੀ ਦੀ। ਬੋਲ ਕੇ ਕਮੈਂਟਾਂ 'ਚ ਆਪਣੀ ਆਪਣੀ ਹਾਜ਼ਰੀ ਲਵਾਓ ਜੀ। ਬਾਬਾ ਜੀ ਦੀ ਗੱਦੀ ਹੈ ਜੀ ਇੱਧਰ। ਆਓ ਜੀ, ਹੁਣ ਤੁਹਾਨੂੰ ਦਿਖਾਉਂਦੇ ਹਾਂ ਬਾਹਰ ਦਾ ਨਜ਼ਾਰਾ। ਬਾਬਾ ਜੀ ਦਾ ਝੰਡਾ ਲੱਗਿਆ ਇੱਧਰ, ਦੇਖੋ ਮੱਥਾ ਟੇਕ ਰਹੇ।
ਦੇਖੀ ਵੀਰੇ ਇੱਕ ਮਿੰਟ। ਤੁਹਾਨੂੰ ਬਾਹਰ ਦਿਖਾਉਂਦੇ ਆ, ਬਾਹਰ ਸੰਗਤਾਂ ਲੰਗਰ ਛਕ ਰਹੀਆਂ ਨੇ। ਸ਼ੇਕ, ਠੰਡੀਆਂ ਛਬੀਲਾਂ ਚੱਲਦੀਆਂ ਹੋਈਆਂ। ਤਰਫ ਜਿਨ੍ਹਾਂ ਨੇ ਪ੍ਰਸ਼ਾਦ ਲੈਣਾ, ਪ੍ਰਸ਼ਾਦ ਦੀਆਂ ਦੁਕਾਨਾਂ ਲੱਗੀਆਂ ਨੇ। ਇੱਧਰ ਲੰਗਰ ਚੱਲਦੇ ਨੇ, ਸ਼ੇਕ ਚੱਲਦੇ ਹੋਏ, ਸ਼ੇਕ, ਲੱਸੀ ਚੱਲਦੀ ਹੋਈ, ਠੰਡੀ ਲੱਸੀ, ਠੰਡੀ ਲੱਸੀ ਪੀਓ ਜੀ ਜਿੰਨੀ ਮਰਜ਼ੀ। ਤਰਬੂਜ਼ ਦੇ ਲੰਗਰ ਚੱਲਦੇ ਹੋਏ, ਬਰਫ਼ ਦੀਆਂ ਸਿੱਲੀਆਂ ਦੇ ਉੱਪਰ ਤਰਬੂਜ਼ ਲਗਾਏ ਹੋਏ, ਲੋਕ ਕੋਲੀਆਂ ਭਰ ਭਰ ਕੇ ਤਰਬੂਜ਼ ਦਾ ਲੰਗਰ ਛਕਦੇ ਹੋਏ, ਤਰਬੂਜ਼ ਦੇ ਲੰਗਰ ਚੱਲਦੇ ਹੋਏ, ਸੇਵਾਦਾਰ ਬਾਈ ਤਰਬੂਜ਼ ਦੇ ਲੰਗਰ ਲਗਾਉਂਦੇ ਹੋਏ। ਇੱਧਰ ਆਪਣੇ ਦਹੀਂ ਭੱਲੇ ਦੇ ਟਿੱਕਿਆਂ ਦੇ ਲੰਗਰ ਚੱਲਦੇ ਹੋਏ, ਸੇਵਾਦਾਰ ਬਾਈ ਸੇਵਾ ਕਰਦੇ ਹੋਏ, ਦਹੀਂ ਭੱਲੇ ਟਿੱਕਿਆਂ ਦੀ ਸੇਵਾ ਲੰਗਰ ਚੱਲਦੇ ਹੋਏ ਇੱਧਰ।
ਬਸ ਕਰੋ ਬਈ।
ਸਾਡੇ ਮਨਜੀਤ ਜੀ,
ਖਾਓ ਜੀ, ਖਾਓ ਫਰੂਟ,
ਖਾਓ ਖਾਓ। ਸਾਡੇ ਮਨਜੀਤ ਜੀ ਦਹੀਂ ਭੱਲੇ ਦੇ ਲੰਗਰ ਛਕਦੇ ਹੋਏ ਮਨਜੀਤ ਜੀ।
ਦਹੀਂ ਭੱਲੇ ਖਾਓ ਜੀ। ਨੌ ਗਜਾ ਪੀਰ ਦੇ ਭੰਡਾਰਾ ਚੱਲ ਰਿਹਾ ਬਾਬੇ ਦਾ।
ਹਾਂ ਜੀ ਹਾਂ। ਹਾਂਜੀ ਮਨਜੀਤ ਜੀ, ਕਿੱਥੇ ਆਏ ਹੋਏ ਤੁਸੀਂ?
ਸ਼ਾਹਬਾਦ ਆਏ ਹੋਏ ਵੀਰੇ, ਨੌ ਗਜਾ ਪੀਰ ਦੇ ਭੰਡਾਰਾ ਚੱਲ ਰਿਹਾ ਬਾਬੇ, ਸੇਵਾ ਲਾਈ ਵੀ ਆ ਮੁੰਡਿਆਂ ਨੇ।
ਅੱਛਾ ਜੀ, ਵਾਹ ਜੀ ਵਾਹ। ਆ ਸੇਵਾਦਾਰ ਬਾਈ ਲੰਗਰ ਛਕਦੇ ਹੋਏ 9 ਵਜੇ ਪੀਰ ਬਾਬਾ ਜੀ ਦੇ।
ਆ ਵੀ ਜਾਏਂਗੇ ਮੰਦਰਾਂ ਨੂੰ। ਮਨਜੀਤ, ਮੰਦਰਾਂ ਨੂੰ ਵੀ ਆਣਾ ਆਪਾਂ ਨੇ ਉਰੇ।
ਸ਼ੇਕ ਚੱਲਦੇ ਹੋਏ, ਸਕੈਚ ਚੱਲਦੇ ਹੋਏ, ਸਕੈਚ, ਸੇਵਾਦਾਰ ਬਾਈ ਸੇਵਾ ਕਰਦੇ ਹੋਏ।
ਚਾਰ।
ਆ ਉੱਪਰ ਗਲਾਸ ਪੀ ਲੈਂਦੇ ਆ, ਕੈਸ਼ ਪੀਓ ਜੀ।
ਮੱਥਾ ਟੇਕਣ ਗਏ ਤੇ ਜੇ ਹੁਣ ਅੱਜ ਜੇ ਅਗਲੇ ਨੂੰ ਪਤਾ ਲੱਗ ਜਾਏ ਵੀ ਉਰੇ ਗਏ ਤੇ 16 ਨੂੰ ਨਾ ਜਾਵੇ ਤਾਂ।
ਸ਼ਿਕਾਇਤ ਦੇ ਲੰਗਰ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਕਮੈਂਟਾਂ ਦੇ ਵਿੱਚ ਜੈ ਪੀਰ ਬਾਬਾ ਨੌ ਗਜਾ ਜੀ ਦੀ, ਨੌ ਗਜੇ ਪੀਰ ਬਾਬਾ ਜੀ ਜੈ, ਕਮੈਂਟਾਂ ਦੇ ਵਿੱਚ ਹਾਜ਼ਰੀ ਲਗਾਓ ਜੀ। ਜੈ ਪੀਰ ਬਾਬਾ ਜੀ ਦੀ।
ਆ ਇੱਧਰ ਦੇਖੋ ਜੀ, ਸਾਡਾ ਸੋਨੀ ਵੀਰ ਸ਼ਾਹਬਾਦ ਪੀਰ ਦੇ ਲੰਗਰ ਛਕ ਰਹੇ ਆ। ਸੇਵਾ ਦੇ ਦਹੀਂ ਭੱਲੇ ਦਾ ਵਿਚਾਰਾ ਹੀ ਲੰਗਰ।
ਦਹੀਂ ਭੱਲੇ ਦੇ ਜੈ ਜੈਕਾਰ ਪੀਰ ਬਾਬੇ ਦੀ।
ਜੈ ਜੈਕਾਰ ਬਾਬੇ ਦੀ। ਰੌਣਕ ਲੱਗੀ ਹੈ ਬਹੁਤ ਵਧੀਆ ਜੀ।
ਛਕ ਲਓ, ਆਜੋ। ਸਾਡੇ ਲਾਡਾ ਜੀ ਵੀ ਆ ਗਏ ਨੇ। ਤਾਜ਼ੇ ਤਰਬੂਜ ਨਾਲ ਦੀ ਨਾਲ ਛਿੱਲ ਕੇ ਲੰਗਰ ਚੱਲਦੇ ਹੋਏ ਪੀਰ ਬਾਬਾ ਜੀ ਦਰਗਾਹ ਤੇ, ਨਾਲ ਦੀ ਨਾਲ ਕੱਟ ਕੇ ਛਿੱਲ ਕੇ ਲੰਗਰ ਚੱਲਦੇ ਹੋਏ। ਟੋਕਰੀਆਂ ਭਰ ਭਰ ਕੇ ਲੰਗਰ ਚੱਲਦੇ ਹੋਏ। ਟੱਬ ਭਰ ਭਰ ਕੇ ਪਏ ਨੇ ਤਰਬੂਜ ਦੇ ਲੰਗਰਾਂ ਦੇ ਚੱਲਦੇ ਹੋਏ। ਨਾਲ ਦੀ ਨਾਲ ਬਾਈ ਸੇਵਾ ਵੀ ਕਰ ਰਹੇ ਨੇ ਇੱਧਰ, ਜਿਹੜਾ ਫਾਲਤੂ ਦਾ ਕਚਰਾ ਥੈਲਿਆਂ ਦੇ ਵਿੱਚ ਪਾ ਕੇ ਇੱਕ ਸਾਈਡ ਰੱਖਦੇ ਹੋਏ। ਫਿਰ ਆਪਣੇ ਦਹੀਂ ਭੱਲਿਆਂ ਦੇ ਲੰਗਰ ਚੱਲਦੇ ਹੋਏ। ਜੈ ਪੀਰਾਂ ਦੀ, ਜੈ ਪੀਰਾਂ ਦੀ। ਇੱਧਰ ਪ੍ਰਸ਼ਾਦ ਵਾਸਤੇ ਦੁਕਾਨਾਂ ਲੱਗੀਆਂ ਹੋਈਆਂ ਨੇ ਪੁਰਾਣੀਆਂ। ਲਓ ਜੀ, ਹੁਣ ਆਪਾਂ ਪੀਵਾਂਗੇ ਲੱਸੀ ਦਾ ਗਲਾਸ। ਇੱਧਰ ਚੱਲਦੀ ਹੋਈ ਲੱਸੀ, ਠੰਡੀ ਠਾਰ ਲੱਸੀ ਚੱਲਦੀ ਹੋਈ। ਬਾਈਆਂ ਨੇ ਲੱਸੀ ਦੇ ਲੰਗਰ ਲਾਏ ਹੋਏ। ਸਹੀ ਵੀਰੇ ਗਲਾਸ। ਲੱਸੀ ਦੇ ਲੰਗਰ ਚੱਲਦੇ ਹੋਏ, ਠੰਡੀ ਠਾਰ ਲੱਸੀ ਦੇ ਲੰਗਰ। ਆਓ ਜੀ ਬਾਈ ਜੀ, ਲੱਸੀ ਪੀਓ ਜੀ। ਬਹੁਤ ਹੀ ਟੇਸਟੀ ਲੱਸੀ, ਨਜ਼ਾਰਾ ਆ ਗਿਆ।
ਜੈ ਪੀਰ ਬਾਬੇ ਦੀ, ਜੈ ਪੀਰ ਬਾਬੇ ਦੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਕਮੈਂਟਾਂ ਦੇ ਵਿੱਚ ਆਪਣੀ ਜੈ ਪੀਰ ਬਾਬਾ ਜੀ ਦੀ, ਨੌ ਗਜਾ ਪੀਰ ਬਾਬਾ ਜੀ ਜੈ ਬੋਲ ਕੇ ਹਾਜ਼ਰੀ ਲਵਾਓ ਜੀ। ਧੰਨਵਾਦ ਜੀ ਵੀਡੀਓ ਦੇਖਣ ਦਾ ਜੀ। ਬਾਬਾ ਜੀ ਦਰਗਾਹ ਤੇ ਪੂਰਾ ਇਕੱਠ ਹੋ ਗਿਆ ਜੀ। ਪੂਰੀ ਭਰ ਭਰ ਕੇ ਭੀੜ ਜਾਂਦੀ ਹੋਈ ਮੱਥਾ ਟੇਕਣ ਨੂੰ। ਜੈ ਪੀਰ ਬਾਬੇ ਦੀ, ਜੈ ਪੀਰ ਬਾਬੇ ਦੀ। ਮਾਰੋ ਮਾਰ ਸੰਗਤਾਂ ਦੇ ਲੰਗਰ ਚੱਲਦੇ ਹੋਏ। ਪੀਰ ਬਾਬਾ ਜੀ ਦਰਗਾਹ ਤੇ ਸੰਗਤਾਂ ਲੰਗਰ ਛਕਦੀਆਂ ਹੋਈਆਂ। ਜੈ ਪੀਰ ਬਾਬੇ, ਜੈ ਪੀਰ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਜੈ ਪੀਰ ਬਾਬਾ, ਜੈ ਪੀਰ। ਜੈ ਬਾਬਾ ਹਜ਼ਰਤ ਸੈਯਦ ਇਬਰਾਹਿਮ ਨੌ ਗਜਾ ਪੀਰ ਸਾਹਿਬ ਜੀ। ਪਟਿਆਲਾ वालों की ओर से 33वां सालाना उत्सव है भंडारा। तिथि 2/5/2024 दिन वीरवार, दिनांक 1/5/2024, जो कि कल ਦਾ ਦਿਨ ਸੀਗਾ ਜੀ। शाम को महफिलें कवालियाँ का कार्यक्रम कराया गया था यहाँ पे, को बहुत बहुत धूमधाम से मनाया जा रहा है। ਅੱਜ ਹੈਗੀ ਆ 2 ਤਰੀਕ ਜੀ। ਸ਼ਾਹਬਾਦ, ਮਾਰਕੰਡਾ, ਜ਼ਿਲ੍ਹਾ ਕੁਰੂਕਸ਼ੇਤਰ। ਦੇਖੋ ਜੀ ਕਿੰਨੀ ਸੰਗਤ ਪਹੁੰਚੀ ਹੋਈ ਆ ਉੱਧਰ, ਮੱਥਾ ਟੇਕਦੇ ਪਏ ਨੇ ਅੰਦਰ। ਉੱਧਰ ਭੰਡਾਰਾ ਚੱਲਦਾ ਪਿਆ ਜੀ। ਜੈ ਪੀਰ ਬਾਬੇ ਦੀ, ਜੈ ਪੀਰ ਬਾਬੇ ਦੀ ਜੀ। ਸਾਰੀ ਸੰਗਤ ਨੂੰ, ਸਾਰੀ ਮਾਈ YouTube family ਨੂੰ ਬੇਨਤੀ ਹੈ ਕਿ ਆਪਣਾ YouTube ਨੂੰ ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰੋ ਬਾਈ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। ਜੈ ਪੀਰ ਬਾਬੇ ਦੀ ਲਿਖ ਕੇ ਤੇ ਆਪਣੀ ਆਪਣੀ ਹਾਜ਼ਰੀ ਲਗਵਾਓ ਜੀ। ਜੈ ਪੀਰ ਬਾਬੇ ਦੀ, ਜੈ ਪੀਰ ਬਾਬੇ ਦੀ।
ਜੈ ਪੀਰ ਬਾਬੇ ਦੀ, ਜੈ ਪੀਰ ਬਾਬੇ ਦੀ। ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਜੈ ਹੋ, ਜੈ ਹੋ, ਜੈ ਹੋ। ਜੈ ਪੀਰ ਬਾਬੇ ਦੀ, ਜੈ ਪੀਰ ਬਾਬੇ ਦੀ।